ਮਸ਼ਹੂਰ ਸਿੱਖ ਦੌੜਾਕ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ ਹੈ ਤੇ ਹੁਣ ਉਹਨਾਂ ਦੀ ਆਖਰੀ CCTV ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਘਰੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਜਾਣਕਾਰੀ ਅਨੁਸਾਰ ਬੀਤੇ ਕੱਲ ਦੁਪਹਿਰ ਤਿੰਨ ਵੱਜ ਕੇ ਸੱਤ ਮਿੰਟ ਤੇ ਫੌਜਾ ਸਿੰਘ ਆਪਣੇ ਘਰੋਂ ਸੈਰ ਵਾਸਤੇ ਨਿਕਲੇ ਸਨ ਅਤੇ ਹਾਈਵੇ ਦੇ ਉੱਤੇ ਜਾ ਕੇ ਉਹਨਾਂ ਦੇ ਨਾਲ ਇਹ ਸੜਕੀ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਘਰੋਂ ਨਿਕਲਦੇ ਹੋਏ ਫੌਜਾ ਸਿੰਘ ਨਜ਼ਰ ਆ ਰਹੇ ਨੇ CCTV ਵੀਡੀਓ ਦੇ ਵਿੱਚ ਅਤੇ ਉਸ ਤੋਂ ਬਾਅਦ ਉਹ ਹਾਈਵੇ ਦੇ ਉੱਤੇ ਚਲੇ ਜਾਂਦੇ ਨੇ ਤੇ ਉੱਥੇ ਹੀ ਜਾ ਕੇ ਉਹਨਾਂ ਦੇ ਨਾਲ ਸੜਕੀ ਹਾਦਸਾ ਵਾਪਰਦਾ ਹੈ। ਤੇ ਹੁਣ ਉਹਨਾਂ ਦੇ ਪੁੱਤਰ ਹਰਵਿੰਦਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹਜੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਇੱਕ ਤੋਂ ਦੋ ਦਿਨ ਲੱਗ ਸਕਦੇ ਨੇ, ਕਿਉਂਕਿ ਉਹਨਾਂ ਦੇ ਜ਼ਿਆਦਾਤਰ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਰਹਿੰਦੇ ਨੇ। ਤਾਂ ਦੱਸ ਦਈਏ ਕਿ ਇੱਕ ਸੌ ਚੌਦਾਂ ਸਾਲਾਂ ਦੀ ਉਮਰ ਦੇ ਵਿੱਚ ਉਹ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਉਹਨਾਂ ਦੇ ਪੁੱਤਰ ਮੁਤਾਬਕ ਕਿ ਉਹਨਾਂ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕੀਤਾ ਸੀ ਅਤੇ ਇਸ ਤੋਂ ਬਾਅਦ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਫੌਜਾ ਸਿੰਘ ਦੀ ਉਹਨਾਂ ਦੇ ਪਿਤਾ ਦੀ ਮੌਤ ਮੌਕੇ ਤੇ ਨਹੀਂ ਹੋਈ ਸੀ। ਹਾਲਾਂਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਜਾ ਕੇ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਵੀ ਆਇਆ, ਪਰ ਜਿਵੇਂ ਹੀ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਆਈਸੀਯੂ ਦੇ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋ ਗਈ ਤੇ ਕੁਝ ਹੀ ਸਮਾਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ।
ਘਟਨਾ ਸਾਰੀ ਵਾਪਰੀ ਹੈਗੀ।
ਇਹ ਕੱਲ੍ਹ ਜੀ ਤਿੰਨ ਸਵਾ ਤਿੰਨ ਵਜੇ ਦੀ ਗੱਲ ਆ।
ਹੂੰ ਹੂੰ
ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ। ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ 'ਤੇ ਜਲਾਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਫੋ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ।
ਹੂੰ ਹੂੰ
ਇਹ ਰੋਜ਼ ਸੇ- ਸੈਰ ਕਰਨ ਜਾਂਦੇ?
ਹਾਂਜੀ ਹਾਂਜੀ, ਰੋਜ਼ ਸਵੇਰੇ ਸ਼ਾਮੀ, ਰੋਜ਼ ਸਵੇਰੇ।
ਇਕੱਲੇ ਇਕੱਲੇ ਹੀ ਜਾਂਦੇ ਸੀ?
ਇਕੱਲੇ ਇਕੱਲੇ ਬੜੇ ਫਿੱਟ ਸੀ ਜੀ ਉਹ, ਹੋਰ ਇੱਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਛ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਛ ਛਕ ਕੇ ਪਿੰਡ ਅੱਜ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਨੂੰ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ 'ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ।
ਹੂੰ।
ਅਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦਿਓ ਜਾਂ ਕੋਈ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਤੇ ਭਾਜੀ, ਜਿਹੜੇ ਵਾਹਨ ਨਾਲ ਐਕਸੀਡੈਂਟ ਹੋਇਆ, ਕੋਈ ਉਹਦੀ ਸ਼ਨਾਖਤ ਹੋਈ ਹੈ?
ਨਹੀਂ ਜੀ, ਉਹਦਾ ਤਾਂ ਹਜੇ ਪੁਲਿਸ ਵਾਲੀ ਵੈਰੀਫਿਕੇਸ਼ਨ ਕਰ ਰਹੇ ਆ, ਕੈਮਰੇ ਕੂਮਰੇ ਦੇਖਦੇ ਆ, ਅਤੇ ਉਹ ਤਾਂ ਉਸੇ ਵੇਲੇ ਉਹ ਦੌੜ ਗਿਆ, ਉਹਨੇ ਦੇਖਿਆ ਵੀ ਨਹੀਂ ਨਾ। ਤਾਂ ਹੁਣ ਪੁਲਿਸ ਵਾਲੇ ਪਤਾ ਨਹੀਂ ਲੱਭਣਗੇ ਕਿਹੜਾ ਵਾਹੀਕਲ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਹਾਈਵੇ ਤੇ
ਆ ਹਾਂ, ਹਾਈਵੇ ਸਾਡੇ ਨਾਲ ਜੀ ਆ, ਨਾਲ ਹੀ ਘਰ ਦੇ ਨਾਲ ਹੀ ਹਾਈਵੇ ਆ। ਸਾਡੇ ਖੇਤ ਉੱਧਰ ਵੀ ਇੱਧਰ ਵੀ ਆ।
ਗੱ- ਕਾਰ ਸੀ ਕਿ ਜਿਹਨੇ?
ਕਾਰ ਸੀ, ਕਾਰ ਸੀ, ਕੋਈ ਵਾਈਟ ਕਲਰ ਦੀ ਸੀ ਗੱਡੀ।
ਭਾਜੀ, ਹੁਣ ਅਹ, ਸੰਸਕਾਰ ਵਗੈਰਾ ਕਦੋਂ ਕਰ ਰਹੇ?
ਸੰਸਕਾਰ ਬਸ ਦੋ ਤਿੰਨ ਦਿਨ ਵੀਰੇ ਲੱਗ ਜਾਣੇ, ਮੇਰੀ ਫੈਮਿਲੀ ਆ ਰਹੀ ਆ, ਸਾਰਿਆਂ ਨੇ ਭਾਈ ਸਲਾਹ ਕਰਕੇ ਉਸ ਹਿਸਾਬ ਨਾਲ ਕਰਾਂਗੇ। ਹੁਣ ਬਾਹਰੋਂ ਤੁਹਾਨੂੰ ਪਤਾ ਆਉਣਾ, ਟਿਕਟ ਲੈਣੀ ਵੀ, ਕਈ ਵਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ ਹੈ ਨਾ, ਦੋ ਤਿੰਨ ਦਿਨ ਤਾਂ ਲੱਗੇ ਹੀ ਜਾਂਦੇ ਆ।
ਇੱਥੇ ਉਹਨਾਂ ਦੇ ਪਰਿਵਾਰ ਚੋਂ ਕੌਣ ਕੌਣ ਤੁਹਾਡੇ ਨਾਲ?
ਮੈਂ ਹੀ ਆ ਜੀ, ਮੈਂ ਛੋਟਾ ਬੇਟਾ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਮੇਰਾ ਪਰਿਵਾਰ ਆ ਇੱਥੇ, ਬਾਕੀ ਮੇਰਾ ਭਾਈਚਾਰਾ, ਚਾਚੇ ਤਾਏ ਸਾਰੇ ਸਾਡੇ ਜੋ ਵੀ ਕੁਛ ਆ।
ਤੇ ਬਾਹਰੋਂ ਕਿੰਨੇ ਕਿੰਨੇ ਆਉਣਾ ਹੁਣ?
ਬਾਹਰੋਂ ਸਾਡੇ ਸਾਰੀ ਫੈਮਿਲੀ ਆ, ਮੇਰਾ ਬ੍ਰਦਰ ਆ, ਸਿਸਟਰਾਂ ਆ, ਮੇਰੀਆਂ ਭਤੀਜੀਆਂ ਆ, ਸਾਰੇ ਜਿੱਦਾਂ ਜਿੱਦਾਂ ਸਾਰੀ ਫੈਮਿਲੀ ਮੇਰੀ ਬਾਹਰ ਹੀ।
ਸਰ, ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਬਾਹਰ ਨਿਕਲੇ ਸੀਗੇ ਘਰੋਂ?
ਤਿੰਨ ਤਿੰਨ ਦਸ ਪੰਦਰਾਂ ਦਾ ਹੋਊਗਾ।
ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ?
ਮੈਨੂੰ ਬਸ ਉਸ ਤਰ੍ਹਾਂ ਹੀ ਮੈਨੂੰ ਜਿਹੜਾ ਗੱਡੀ 'ਚ ਪਾ ਕੇ, ਮੇਰਾ ਯਾਰ ਦੋਸਤ ਹੀ ਸੀਗੇ, ਉਹਨਾਂ ਨੇ ਗੱਡੀ 'ਚ ਮੈਨੂੰ ਫੋਨ ਕਰ ਦਿੱਤਾ। ਮਤਲਬ ਸਾਢੇ ਕੁ ਤਿੰਨ ਵਜੇ ਤੱਕ ਮੈਂ ਪਹੁੰਚ ਗਿਆ ਉੱਥੇ, ਸਾਰੇ ਜਣੇ ਪਹੁੰਚ ਗਏ।
ਤੇ ਉਸ ਤੋਂ ਬਾਅਦ ਹਸਪੀਟਲ ਲੈ ਗਏ ਸੀ?
ਹਸਪੀਟਲ ਜਾ ਕੇ ਉਹਨਾਂ ਡਰੈਸਿੰਗ ਕਰ ਦਿੱਤੀ ਅਤੇ ਕਹਿੰਦੇ ਠੀਕ ਆ, ਕੋਈ ਗੱਲ ਨਹੀਂ। ਡਾਕਟਰ ਕਹਿੰਦੇ ਕਿੱਦਾਂ? ਮੈਂ ਕਹਿੰਦੇ ਆ ਸਿਰ 'ਚ ਕਲਾਊਡ ਆ ਮਾਰਿਆ ਅਤੇ ਇਹਦਾ ਆ ਵੀ ਅਸੀਂ ਆਈ ਸੀ ਯੂ ਦੇ ਵਿੱਚ ਰੱਖ ਕੇ ਇਹਨੂੰ ਵੀ ਇਹਨੇ ਠੀਕ ਹੋ ਜਾਣਾ ਹੈ ਨਾ। ਅਤੇ ਡਾਕਟਰ ਵੀ ਚੱਲ ਗਿਆ, ਸਭ ਕੁਝ ਚੱਲ ਗਿਆ, ਉਹਦੀ ਡਰੈਸਿੰਗ ਵੀ ਹੋ ਗਈ, ਸਭ ਕੁਝ ਹੋ ਗਈ। ਤਾਂ ਮੁੜ ਕੇ ਉਹਨਾਂ ਨੇ ਕਹਿੰਦੇ ਈ ਸੀ ਜੀ ਕਰਾਉਣੀ ਆ। ਈ ਸੀ ਜੀ ਕਰਦਿਆਂ ਕਰਾਉਂਦਿਆਂ ਅਤੇ ਬੜਾ ਸੋਹਣਾ ਇੱਦਾਂ ਸਿਰ ਇੱਦਾਂ ਹੱਥ ਰੱਖਿਆ ਸਿਰ ਦੇ ਥੱਲੇ, ਅਸੀਂ ਇਸੇ ਕਹਿ ਕੇ ਹੁਣ ਭਾਈਆ ਠੀਕ ਹੋ ਗਿਆ ਹੈਂ। ਅਤੇ ਫਿਰ ਇੱਕਦਮ ਜਦੋਂ ਆਈ ਸੀ ਯੂ ਜਾਣ ਲੱਗੇ, ਫਿਰ ਹੋਰ ਤਰ੍ਹਾਂ ਸਾਹ ਲੈਣ ਲੱਗ ਪਿਆ। ਫਿਰ ਉਹਨਾਂ ਨੇ ਦਫ਼ਤਰ ਐਮਰਜੈਂਸੀ 'ਚ ਲੈ ਗਿਆ। ਫਿਰ ਸਾਨੂੰ ਕਹਿੰਦੇ ਇਹਦੀ ਪਲਸ ਰੇਟ ਘਟੀ ਜਾਂਦੀ ਆ, ਏਜ ਦਾ ਇਫੈਕਟ ਪੈ ਜਾਂਦਾ ਨਾ, ਫਿਰ ਜਦੋਂ ਇੱਦਾਂ ਸੱਟ ਵੱਜੀ ਆ, ਬਲੀਡਿੰਗ ਹੋ ਗਈ ਅੰਦਰ, ਕਲੋਟਿੰਗ ਹੋ ਗਈ ਉਹਦੇ ਨਾਲ ਹੈ ਨਾ। ਫਿਰ ਉਹ ਕਹਿੰਦੇ ਜਿੱਦਾਂ ਦੱਸੀ ਗਿਆ ਸਾਨੂੰ ਵੀ ਇਹਦਾ ਹਾਰਟ ਵੀ ਸਟੋਪ ਹੋ ਗਿਆ ਹੈ ਨਾ। ਫਿਰ ਅਸੀਂ ਕਿਹਾ, ਕਹਿੰਦੇ ਵੈਂਟੀਲੇਟਰ ਲਾਉਂਦੇ ਹਾਂ। ਅਸੀਂ ਕਿਹਾ ਲਾਓ ਫਿਰ ਦੇਖਦੇ ਹਾਂ, ਪਰ ਨਹੀਂ, ਕਹਿੰਦੇ ਸੌਰੀ।
ਕਿੰਨੇ ਕੁ ਵਜੇ ਡੈਥ ਹੋਈ ਹੈ?
ਛੇ ਕੁ ਵਜੇ, ਛੇ ਛੇ ਸਾਢੇ ਛੇ ਵਜੇ।
ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਫਿਰ?
ਹਾਂਜੀ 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 ਕਾਰਵਾਈ ਕਰ ਰਹੀ ਆ ਉਹ ਸਾਰੀ ਤਰ੍ਹਾਂ, ਉਹ ਉਹਨਾਂ ਦਾ ਕੰਮ ਆ, ਉਹ ਕਰ ਸਾਰੀ ਰਾਤ ਉਹ ਵੀ ਲੱਗੇ ਰਹੇ, ਦੇਖਦੇ ਰਹੇ ਸਾਰੀ ਤਰ੍ਹਾਂ। ਹਾਂਜੀ ਹਾਂਜੀ ਹਾਂਜੀ।